ਰਹੀ ਹੈ, ਠੰਡੀ ਸੀਲ?
ਬਿਲਕੁਲ, ਇਹਨੂੰ ਲੱਤ ਉੱਥੇ ਰੱਖਣ ਦਾ ਨਹੀਂ ਪਤਾ, ਪਿਛਲੀ ਲੱਤ ਜਿਹਦਾ ਜਿੰਨਾ ਚਿਰ ਆਪ ਨਹੀਂ ਉੱਠਦੇ ਓਨਾ ਚਿਰ ਨਹੀਂ ਮੱਝ ਪਾਸੇ ਹੋਊਗੀ।
ਹਨਾ।
ਬਾਕੀ ਹੁਣ ਮੈਂ ਤਾਂ ਆਪਦੀ ਜਾਨ ਨਾਲੋਂ ਵੱਧ ਸਾਂਭਦਾ, ਇਹਨਾਂ ਦੀ ਸੇਵਾ ਕਰਦਾ।
ਠੀਕ ਹੈ ਜੀ।
ਹਾਂ, ਦੇਸੀ ਘਿਓ ਵੀ ਦਿੱਤਾ ਹੋਇਆ ਇਹਨਾਂ ਨੂੰ।
ਅੱਛਾ ਜੀ। ਚੋਣ ਚਾਣ ਚ ਕਿਵੇਂ ਰਹੀ ਹੈ ਉਹ ਪਿਛਲੇ ਸੂਏ ਚ?
ਬਿਲਕੁਲ ਵੀਰੇ ਪੋਲੀ ਆ, ਬੱਚਾ ਵੀ ਚੋ ਸਕਦਾ, ਭੈਣਾਂ ਵੀ ਚੋ ਸਕਦੀਆਂ, ਬਾਈ ਵੀ ਚੋ ਸਕਦੇ।
ਠੀਕ ਹੈ। ਠੀਕ ਹੈ। ਤੇ ਉਹ ਵਧੀਆ। ਠੀਕ ਹੈ। ਥਣਾਂ ਥੁਣਾ ਨੂੰ ਓਕੇ ਜਮਾ?
ਬਿਲਕੁਲ ਆਪਣੀ ਗਾਰੰਟੀ ਹੋਊਗੀ, ਥਣਾਂ ਦੀ ਬਿਲਕੁਲ ਗਾਰੰਟੀ ਹੋਊਗੀ।
ਠੀਕ ਹੈ।
ਪਹਿਲੇ ਸੂਏ 13 ਲੀਟਰ ਦੁੱਧ ਚੋਇਆ ਜੀ ਇਹਦਾ।
ਪਹਿਲੇ ਸੂਏ 13 ਲੀਟਰ ਦੁੱਧ ਆਪਾਂ ਇਹਦਾ ਚੋਇਆ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਸ ਵਾਰ ਬਾਈ ਕਿੰਨੀ ਕੁ ਉਮੀਦ ਹੈ ਤੋਂ?
ਇਸ ਵਾਰ ਵੀਰੇ ਉਮੀਦ ਤਾਂ 15 ਦੀ ਆ, ਪਰ ਬਾਕੀ ਡਿਪੈਂਡ ਕਰਦਾ ਜਿੱਦਾਂ ਦੀ ਆਪਾਂ ਸੇਵਾ ਕਰਾਂਗੇ ਉਦਾਂ ਦਾ ਹੀ ਪਸ਼ੂ ਦੁੱਧ ਦੇ ਸਕਦਾ।
ਠੀਕ ਆ, ਬਾਕੀ ਸੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਕੋਠੇ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਇਹ ਬਾਜੇਖਾਨੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾ ਗਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਦੂਜਾ ਸੂਆ ਇਹਨੇ ਸੂਣਾ, ਕੁਛ ਕੁ ਦਿਨ ਇਹਦੇ ਬਾਕੀ ਹੈਗੇ। ਇਹ ਵਿਕਾਊ ਆ ਗਈ ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਬਾਈ ਦੇ ਆਮ ਘਰੇਲੂ ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਆ, ਆਈਂ ਪਸ਼ੂ ਰੱਖੇ ਹੋਏ ਹੈਗੇ। ਤੇ ਇਹਨਾਂ ਦੇ ਵਿੱਚੋਂ ਇਹ ਝੋਟੀ ਬਾਈ ਨੇ ਵਿਕਾਊ ਕਰੀ ਹੈਗੀ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ।
ਨਾਮ ਦਲੀਪ ਸਿੰਘ ਭੁੱਲਰ, ਪਿੰਡ ਸਰਜੀਤਪੁਰਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆ, ਝੋਟੀ ਵੇਚਣ ਲੱਗੇ ਆ ਹਨਾ, ਇਹਦੀ ਕੀ ਡਿਟੇਲ ਆ ਗਈ, ਕਿਹੜਾ ਸੂਆ ਸੂਣਾ ਇਹਨੇ?
ਇਹ ਦੂਜੇ ਸੂਏ ਸੂ ਰਹੀ ਹੈ ਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਇਹਦੇ ਪਏ ਆ ਹਜੇ ਬਾਈ ਦਿਨ ਪੂਰੇ ਹੋਣ ਦੇ?
ਇੱਕ ਦੋ ਦਿਨ ਲੈ ਸਕਦੀ ਆ।
ਠੀਕ ਆ, ਮਤਲਬ ਇੱਕ ਦੋ ਦਿਨ ਲਿਜਾ ਸਕਦੀ ਆ।
ਹਾਂਜੀ ਹਾਂਜੀ
ਬਾਕੀ ਪਸ਼ੂ ਦਾ ਪਤਾ ਵੀ ਨਹੀਂ ਹੁੰਦਾ ਉੱਪਰ ਨੀਚੇ ਹਨਾ, ਵੱਧ ਘੱਟ ਵੀ ਦਿਨ ਲੈ ਜਾਂਦਾ।
ਹਾਂਜੀ ਹਾਂਜੀ, ਲੈ ਜਾ ਸਕਦਾ ਜੀ।
ਠੀਕ ਹੈ। ਤੇ ਹੈ ਆਪਣੇ ਬਾਈ ਘਰ ਦੀ ਕੋਈ ਆ ਇਹ?
ਘਰ ਦੀ ਝੋਟੀ ਹੈ ਵੀਰੇ ਆਪਣੀ।
ਠੀਕ ਹੈ। ਤੇ ਕਿੰਨਾ ਦੁੱਧ ਆਪਾਂ ਚੋਇਆ ਪਹਿਲਾਂ ਸੂਏ 'ਚ?
ਪਹਿਲੇ ਸੂਏ 13 ਲੀਟਰ ਦੁੱਧ ਚੋਇਆ ਜੀ ਇਹਦਾ।
ਪਹਿਲੇ ਸੂਏ 13 ਲੀਟਰ ਦੁੱਧ ਆਪਾਂ ਇਹਦਾ ਚੋਇਆ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਸ ਵਾਰ ਬਾਈ ਕਿੰਨੀ ਕੁ ਉਮੀਦ ਹੈ ਤੋਂ?
ਇਸ ਵਾਰ ਵੀਰੇ ਉਮੀਦ ਤਾਂ 15 ਦੀ ਆ, ਪਰ ਬਾਕੀ ਡਿਪੈਂਡ ਕਰਦਾ ਜਿੱਦਾਂ ਦੀ ਆਪਾਂ ਸੇਵਾ ਕਰਾਂਗੇ ਉਦਾਂ ਦਾ ਹੀ ਪਸ਼ੂ ਦੁੱਧ ਦੇ ਸਕਦਾ।
ਠੀਕ ਆ, ਬਾਕੀ ਸੇਵਾ ਤੇ ਹੁੰਦਾ ਹਨਾ, ਜੇ ਸੇਵਾ ਆਪਾਂ ਚੰਗੀ ਕਰ ਲਾਂਗੇ ਤਾਂ ਦੁੱਧ ਵੱਧ ਲੈ ਲਾਂਗੇ, ਜੇ ਘੱਟ ਕਰਾਂਗੇ ਤਾਂ ਘੱਟ ਨਿਕਲੂਗਾ ਹਨਾ।
ਹਾਂਜੀ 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 ਹਾਂਜੀ। ਬਾਕੀ ਹੁਣ ਮੈਂ ਤਾਂ ਆਪਦੀ ਜਾਨ ਨਾਲੋਂ ਵੱਧ ਸਾਂਭਦਾ, ਇਹਨਾਂ ਦੀ ਸੇਵਾ ਕਰਦਾ।
ਠੀਕ ਹੈ ਜੀ।
ਹਾਂ, ਦੇਸੀ ਘਿਓ ਵੀ ਦਿੱਤਾ ਹੋਇਆ ਇਹਨਾਂ ਨੂੰ।
ਅੱਛਾ ਜੀ।
ਹਾਂਜੀ, ਹਰ ਵਾਰੀ ਦੇਈਦਾ, ਹਰ ਵਾਰੀ ਜਦੋਂ ਸੂੰਦੇ ਪਸ਼ੂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਵੀ ਮਤਲਬ ਚੰਗੀ ਮਤਲਬ ਸੰਭਾਲ ਸੇਵਾ ਕਰਦੇ ਹੋ।
ਹਾਂਜੀ। ਬਹੁਤ ਚੰਗੀ ਸਾਂਭ ਸੰਭਾਲ ਕਰਦੇ ਆ।
ਠੀਕ ਹੈ ਜੀ।
ਫੇਰ ਹੀ ਆਪਾਂ ਨੂੰ ਇਹ ਕੁਛ ਦਿੰਦੇ ਆ ਪਸ਼ੂ, ਨਹੀਂ ਤਾਂ ਤੁਹਾਨੂੰ ਪਤਾ ਹੀ ਆ।
ਸਹੀ ਗੱਲ ਆ ਜੀ, ਜੇ ਸਾਂਭਾਂਗੇ ਤਾਂ ਫੇਰ ਹੀ ਆ ਨਾ।
ਹਾਂਜੀ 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 ਹਾਂਜੀ।
ਤੇ ਬਾਈ ਚੋਣ ਚਾਣ ਚ ਕਿਵੇਂ ਰਹੀ ਆ ਉਹ ਪਿਛਲੇ ਸੂਏ 'ਚ?
ਬਿਲਕੁਲ ਵੀਰੇ ਪੋਲੀ ਆ, ਬੱਚਾ ਵੀ ਚੋ ਸਕਦਾ, ਭੈਣਾਂ ਵੀ ਚੋ ਸਕਦੀਆਂ, ਬਾਈ ਵੀ ਚੋ ਸਕਦੇ।
ਠੀਕ ਹੈ। ਠੀਕ ਹੈ। ਤੇ ਉਹ ਵਧੀਆ ਰਹੀ ਹੈ, ਠੰਡੀ ਸੀਲ?
ਬਿਲਕੁਲ, ਇਹਨੂੰ ਲੱਤ ਉੱਥੇ ਰੱਖਣ ਦਾ ਨਹੀਂ ਪਤਾ, ਪਿਛਲੀ ਲੱਤ ਜਿਹਦਾ ਜਿੰਨਾ ਚਿਰ ਆਪ ਨਹੀਂ ਉੱਠਦੇ ਓਨਾ ਚਿਰ ਨਹੀਂ ਮੱਝ ਪਾਸੇ ਹੋਊਗੀ।
ਠੀਕ ਹੈ।
ਹਾਂਜੀ
ਬਾਕੀ ਦੇਖਣ ਤੋਂ ਹੀ ਪਤਾ ਲੱਗਦਾ ਹੁਣ ਜਿਵੇਂ ਉੱਪਰ ਆ ਹਨਾ, ਵੀ ਡਰਦੀ ਨਹੀਂ ਹਨਾ, ਜਗਾਲੀ ਕਰੀ ਜਾਂਦੀ ਹੈ।
ਹਾਂਜੀ ਹਾਂਜੀ। ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਹੈ। ਥਣਾਂ ਥੁਣਾ ਨੂੰ ਓਕੇ ਜਮਾ?
ਬਿਲਕੁਲ ਆਪਣੀ ਗਾਰੰਟੀ ਹੋਊਗੀ, ਥਣਾਂ ਦੀ ਬਿਲਕੁਲ ਗਾਰੰਟੀ ਹੋਊਗੀ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਕਰਦੇ ਆ ਬਾਈ?
ਮੁੱਲ ਵੀਰੇ 1,35,000 ਰੁਪਏ।
ਠੀਕ ਹੈ। ਬਾਕੀ ਮਾੜਾ ਮੋਟਾ ਮੌਕੇ ਤੇ ਹੋ ਜੂ ਮਾਣ ਤਾਨ ਹਨਾ।
ਥੋੜਾ ਬਹੁਤਾ ਹੋ ਜਾਊਗਾ ਵੀਰੇ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਮੰਗੇ ਹੀ ਉਸ ਹਿਸਾਬ ਨਾਲ, ਜਿੱਦਾਂ ਦਾ ਹੀ ਆਪਣੀ ਮਤਲਬ ਕਿ ਕੁਆਲਿਟੀ ਹੈ ਨਾ, ਉਸ ਹਿਸਾਬ ਨਾਲ ਆਪਾਂ ਜਾਇਜ਼ ਪੈਸੇ ਮੰਗੇ ਆ।
ਠੀਕ ਆ, ਆਪਾਂ ਮੰਗੇ ਉਹਨਾਂ ਕੁ ਜਾਇਜ਼ ਜਿਹਾ ਹਨਾ। ਠੀਕ ਹੈ। ਠੀਕ ਹੈ, ਵੀ ਓਨਾ ਹੀ ਰੇਟ ਕਰਿਆ ਆਪਾਂ।
ਹਾਂਜੀ ਹਾਂਜੀ ਹਾਂਜੀ, ਫਾਲਤੂ ਪੈਸੇ ਮੰਗਣ ਦਾ ਕੀ ਫਾਇਦਾ ਜੀ।
ਠੀਕ ਹੈ ਜੀ। ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ।
ਠੀਕ ਹੈ ਜੀ।
ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈਤੀ। ਤੁਰਦੀ ਨੂੰ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਆਪਾਂ ਗੇੜਾ ਦਵਾ ਦਿੰਦੇ ਹਾਂ, 1,35,000 ਮੁੱਲ ਆ, ਕਿ ਮਾੜਾ ਮੋਟਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਸਿੰਗ ਦੇਖ ਸਕਦੇ ਹੋ, ਕੁੰਡੇ ਆ। ਬਾਕੀ ਝੋਟੀ ਚੰਗੀ ਆ, ਠੰਡੀ ਸੀਲ ਹੈਗੀ, ਕਿਉਂਕਿ ਇਹਨੇ ਜਗਾਲੀ ਨਹੀਂ ਛੱਡੀ, ਦੇਖ ਸਕਦੇ ਹੋ। ਤੇ ਕੱਦ ਕਾਠ ਦੇਖ ਸਕਦੇ ਹੋ, ਕੱਦ ਕਾਠ ਦਰਮਿਆਨਾ ਜਿਵੇਂ ਹੁੰਦਾ ਗਾ, ਤੇ ਚੰਗੀ ਸੰਭੀ ਬਲੀ ਹੈਗੀ। ਦੇਖ ਸਕਦੇ ਹੋ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ, ਮਿਲਕ ਵੇਨ ਚੰਗੀ ਆਉਂਦੀ ਹੈ, ਨਾੜਾਂ ਵੀ ਚੰਗੀਆਂ ਗੀਆਂ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈ ਤੇ ਅਡਰ ਦੀ ਤਿਆਰੀ ਮਤਲਬ ਕਿ ਚੰਗੀ ਹੈਗੀ। ਤੇ ਹਜੇ ਜਾਣੀ ਕਿ ਦਿਨ ਪਏ ਆ, ਮੈਂ ਇਹਦਾ ਵੀ ਚੰਗਾ ਅਡਰ ਤਿਆਰ ਕਰੂਗੀ ਤੇ ਦੁੱਧ ਲਾਹੁੰਦੀ ਆਉਂਦੀ ਹੈਗੀ। ਬਾਕੀ ਹਜੇ ਢਿੱਲਾਂ ਢੁੱਲਾਂ ਕਾਫੀ ਪਈਆਂ ਗਈਆਂ, ਦੇਖ ਸਕਦੇ ਹੋ ਤੁਸੀਂ। ਮੋੜ ਲਾ ਬਈ। ਬਾਕੀ ਪਹਿਲੇ ਸੂਏ 13 ਲੀਟਰ ਦੁੱਧ ਦਿੱਤਾ, 15 ਦੀ ਉਮੀਦ ਹੈ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਇੱਥੇ ਆ ਕੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਥਣਾਂ ਦਾ ਸਾਈਜ਼, ਥਣਾਂ ਦੀ ਰੁੱਖੀ, ਮਿਲਕ ਵੇਨ ਵੀ ਚੰਗੀ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਕੁੰਡੇ ਸਿੰਗ ਆ ਗਏ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਢਿੱਲਾਂ ਕਾਫੀ ਪਈਆਂ ਹੋਈਆਂ। ਮੈਂ ਤਾਂ ਹੈ ਵੀ ਦਿਨ ਲੈ ਜੂਗੀ, ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ। ਤੇ ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।